ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਮੁੱਖ ਮੰਤਰੀ ਸਾਹਿਬ, ਅਸੀਂ ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਇੰਡੀਆ ਦੇ ਵਿੱਚ ਕਾਨੂੰਨ ਇੱਕ ਆ, ਤੁਸੀਂ ਕਹਿੰਦੇ ਹੋ ਕਿ ਸੰਵਿਧਾਨ ਇੱਕ ਆ, ਤੇ ਫਿਰ ਸਾਡੇ ਪੰਜਾਬੀਆਂ ਨਾਲ ਵਿਤਰਾ ਵਿਤਕਰਾ ਕਿਉਂ ਕੀਤਾ ਜਾਂਦਾ? ਕਿਉਂਕਿ ਪੰਜਾਬ ਤੋਂ ਬਾਹਰ ਦੋ ਤਿੰਨ ਸਟੇਟਾਂ ਦੇ ਵਿੱਚ ਖ਼ਸਖ਼ਸ ਦੀ ਖੇਤੀ ਹੋ ਰਹੀ ਹੈ, ਉੱਥੇ ਪਰਮਿਟ ਦਿੱਤੇ ਜਾ ਰਹੇ ਨੇ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪਰਮਿਟ ਦਿੱਤਾ ਜਾ ਰਿਹਾ ਜੀ? ਅਗਰ ਤੁਸੀਂ ਪਰਮਿਟ ਨਹੀਂ ਦੇ ਸਕਦੇ ਤਾਂ ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹ ਸਕਦੇ ਹੋ। ਮੋੜ ਮੋੜ 'ਤੇ ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹੇ ਨੇ, ਤੇ ਫਿਰ ਤੁਸੀਂ ਡੋਡਿਆਂ ਦੇ ਕਿਉਂ ਨਹੀਂ ਖੋਲ੍ਹ ਸਕਦੇ? ਹਰ ਜ਼ਿਲ੍ਹੇ ਦੇ ਵਿੱਚ ਇੱਕ ਡੋਡਿਆਂ ਦਾ ਠੇਕਾ ਹੋਣਾ ਜ਼ਰੂਰੀ ਹੈ। ਤੁਸੀਂ ਦੋ ਸੌ ਦੀ ਲਿਆਓ ਤੇ ਤੁਸੀਂ ਚਾਹੇ ਪੰਜ ਸੌ ਦੇ ਰੁਪਏ ਕਿੱਲੋ ਵੇਚੋ, ਨਾਲੇ ਤੁਹਾਨੂੰ ਆਮਦਨੀ ਹੋਵੇਗੀ, ਤੁਹਾਡਾ ਜਿਹੜਾ ਖਜ਼ਾਨਾ ਹੈ ਇਹ ਭਰੇਗਾ। ਇਸ ਕਰਕੇ ਤੁਹਾਨੂੰ ਖ਼ਸਖ਼ਸ ਦੀ ਖੇਤੀ ਜਿਹੜੀ ਲਾਗੂ ਕਰਨੀ ਚਾਹੀਦੀ। ਤੇ ਜੇ ਤੁਸੀਂ ਹਜ਼ਾਰਾਂ ਤੁਸੀਂ ਸ਼ਰਾਬ ਦੇ ਠੇਕੇ ਖੋਲ੍ਹ ਸਕਦੇ, ਫਿਰ ਡੋਡਿਆਂ ਦੇ ਵੀ ਠੇਕੇ ਖੋਲ੍ਹਣੇ ਚਾਹੀਦੇ ਨੇ, ਕਿਉਂਕਿ ਜਿਹੜੇ ਮਾਵਾਂ ਭੈਣਾਂ ਦੇ ਘਰੇ ਵੈਣ ਪੈ ਰਹੇ ਨੇ, ਉਹ ਵੈਣ ਨਹੀਂ ਪੈਣਗੇ। ਦੇਖੋ ਹੁਣ ਕਿੰਨਾ ਸਾਰਾ ਪੰਜਾਬ ਤਾਂ ਖਾਲੀ ਹੋ ਗਿਆ, ਚਿੱਟੇ ਨਾਲ ਮਰ ਰਹੇ ਨੇ, ਮਾਵਾਂ ਰੋ ਰਹੀਆਂ ਨੇ, ਬਾਪ ਜਿਹੜੇ ਨੇ ਕੁਰਲਾ ਰਹੇ ਨੇ। ਤੇ ਥੋੜ੍ਹਾ ਘਣਾ ਸੋਚੋ। ਅਸੀਂ ਜਦੋਂ ਤੁਹਾਨੂੰ ਜਿਤਾਇਆ ਸੀ, ਤੁਸੀਂ ਕਹਿੰਦੇ ਸੀ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਖ਼ਸਖ਼ਸ 'ਤੇ ਵਿਚਾਰ ਕਰਾਂਗਾ। ਤੇ ਹੁਣ ਕਰੋ ਵਿਚਾਰ, ਤੁਸੀਂ ਕਿਉਂ ਨਹੀਂ ਕਰ ਰਹੇ? ਤੇ ਸਾਡੇ ਬਜ਼ੁਰਗਾਂ ਬਾਰੇ ਜਿਹੜੀ ਪਬਲਿਕ ਪਰੇਸ਼ਾਨ ਹੋ ਰਹੀ, ਇਹਦੇ ਬਾਰੇ ਮੁੱਖ ਮੰਤਰੀ ਸਾਹਿਬ ਜੀ ਸੋਚੋ ਜ਼ਰੂਰ। ਦੂਸਰੀ ਗੱਲ, ਉਦੋਂ ਤੁਸੀਂ ਕਹੀ ਸੀ ਕਿ ਮੈਂ ਇਸ ਗੱਲ 'ਤੇ ਜ਼ਰੂਰ ਵਿਚਾਰ ਕਰਾਂਗਾ, ਤੇ ਤੁਸੀਂ ਆਪ ਹੀ ਕਿਹਾ ਸੀ ਕਿ ਕੈਨੇਡਾ ਦੇ ਵਿੱਚ ਪਾਪੀ ਫਲਾਵਰ ਆਮ ਬੀਜੇ ਜਾਂਦੇ ਨੇ। ਤੇ ਹੁਣ ਤਾਂ ਤੁਸੀਂ ਉਦੋਂ ਤਾਂ ਐਮ ਐਲ ਏ ਸੀਗੇ, ਹੁਣ ਤਾਂ ਤੁਸੀਂ ਮੁੱਖ ਮੰਤਰੀ ਹੋ, ਹੁਣ ਤੁਸੀਂ ਕੀ ਨਹੀਂ ਕਰ ਸਕਦੇ? ਅਗਰ ਇਹ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਦੇ ਹੋ ਤਾਂ ਤੁਹਾਡਾ ਜਿਹੜਾ ਰਾਜ ਭਾਗ ਹੈ ਇਹ ਤੀਹ ਪੈਂਤੀ ਸਾਲ ਚੱਲੇਗਾ। ਤੁਹਾਨੂੰ ਕਿਸੇ ਤੋਂ ਵੋਟਾਂ ਮੰਗਣ ਦੀ ਲੋੜ ਨਹੀਂ, ਕਿਉਂਕਿ ਅਸੀਂ ਸਾਰਿਆਂ ਨੂੰ ਛੱਡ ਚੁੱਕੇ ਹਾਂ। ਅਕਾਲੀ ਦਲ ਨੂੰ ਵੀ ਅਸੀਂ ਬੜੀ ਵਾਰ ਜਿਤਾਇਆ, ਉਹਨਾਂ ਨੇ ਸਾਡੀ ਸੁਣੀ। ਫਿਰ ਅਸੀਂ ਕਾਂਗਰਸ ਨੂੰ ਜਿਤਾਇਆ, ਫਿਰ ਉਹਨਾਂ ਨੇ ਸਾਡੀ ਸੁਣੀ, ਤੇ ਫਿਰ ਹਾਰ ਕੇ ਅਸੀਂ ਤੁਹਾਨੂੰ ਜਿਤਾਇਆ। ਔਰ ਤੁਹਾਡੇ ਮੰਤਰੀਆਂ ਨੇ ਵੀ ਕਿਹਾ ਕਿ ਇਹਦੇ 'ਤੇ ਅਸੀਂ ਵਿਚਾਰ ਕਰਦੇ ਹਾਂ। ਤੇ ਆਹ ਹੁਣ ਜਿਹੜੇ ਤੁਹਾਡੇ ਐਮ ਐਲ ਏ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਇਹ ਖ਼ਸਖ਼ਸ ਦੀ ਖੇਤੀ 'ਤੇ ਅਸੀਂ ਵਿਚਾਰ ਕਰਾਂਗੇ, ਤੇ ਤੁਸੀਂ ਅੱਗੇ ਵਿਚਾਰ ਗੱਲ ਤੋਰੀ ਨਹੀਂ। ਹੁਣ ਮੌਨਸੂਨ ਆ ਰਿਹਾ ਹੈ, ਹੁਣ ਤੁਸੀਂ ਬਹਿਸ ਕਰਕੇ ਸਾਡੀ ਖ਼ਸਖ਼ਸ ਦੀ ਖੇਤੀ ਲਾਗੂ ਕਰੋ, ਕਿਉਂਕਿ ਇਹਦੇ ਵਿੱਚ ਕੋਈ ਨੁਕਸਾਨ ਨਹੀਂ। ਦੇਖੋ, ਇਹਦੇ ਤੋਂ ਜਿਹੜਾ ਖ਼ਸਖ਼ਸ ਤਿਆਰ ਹੁੰਦੀ ਤੇ ਜਦੋਂ ਮਾਵਾਂ ਭੈਣਾਂ ਦੇ ਬੱਚੇ ਪੈਦਾ ਹੁੰਦੇ ਨੇ, ਉਦੋਂ ਪੰਜੀਰੀ ਬਣਾ ਕੇ ਦਿੱਤੀ ਜਾਂਦੀ।
ਦੂਸਰੀ ਗੱਲ ਬੜੀ ਵੱਡੀ ਕੀਮਤੀ ਇਹ ਹੈ ਕਿ ਜਦੋਂ ਖ਼ਸਖ਼ਸ ਦੁਕਾਨਾਂ ਦੇ ਵਿੱਚ ਹੀ ਜਾ ਸਕਦੀ ਹੈ ਤੇ ਬੀਜਣ 'ਤੇ ਪਰਚਾ ਕਿਉਂ ਹੁੰਦਾ ਜੀ? ਉਹ ਸਾਡੇ ਇੰਡੀਆ ਦੇ ਵਿੱਚ ਹੀ ਦੁਕਾਨਾਂ 'ਤੇ ਵਿਕ ਰਹੀ ਹੈ ਨਾ, ਤੇ ਜੇ ਅਸੀਂ ਬੀਜਨੇ ਹਾਂ ਤਾਂ ਸਾਡੇ 'ਤੇ ਪਰਚਾ ਆ ਜਾਂਦਾ। ਇਹ ਜਿਹੜਾ ਦੂਹਰਾ ਮਾਪਦੰਡ ਹੈ ਨਾ, ਇਹਨੂੰ ਤੁਸੀਂ ਬੰਦ ਕਰੋ ਤੇ ਇਹਦੇ ਵਿੱਚ ਸੁਧਾਰ ਲਿਆ ਕੇ ਤੁਸੀਂ ਡੋਡਿਆਂ ਦੇ ਠੇਕੇ ਖੋਲ੍ਹੋ ਜਾਂ ਬਜ਼ੁਰਗਾਂ ਦੇ ਅਫੀਮ ਦੇ ਕਾਰਡ ਬਣਾਓ। ਜੇ ਮੰਨੋਗੇ ਤਾਂ ਚੰਗੀ ਗੱਲ ਹੈ। ਦੂਜੀ ਗੱਲ ਇਹ ਹੈ ਜੀ, ਜਿਹੜਾ ਇਹਦੇ ਤੋਂ ਸ਼ਹਿਦ ਤਿਆਰ ਹੁੰਦਾ ਇਹਦੇ ਫੁੱਲਾਂ ਤੋਂ, ਉਹ ਬਹੁਤ ਹੀ ਕੀਮਤੀ ਹੈ। ਉਹ ਘੱਟੋ ਘੱਟ ਵੀ ਦੋ ਹਜ਼ਾਰ ਰੁਪਏ ਕਿੱਲੋ ਆ। ਸਭ ਤੋਂ ਮਹਿੰਗਾ ਸ਼ਹਿਦ ਜਿਹੜਾ ਹੈ ਉਹ ਪਲਾਪੀ ਇਹਦੇ ਫੁੱਲਾਂ ਤੋਂ ਜਿਹੜਾ ਤਿਆਰ ਹੁੰਦਾ ਹੈ ਨਾ, ਉਹ ਸ਼ਹਿਦ ਬਹੁਤ ਮਹਿੰਗਾ, ਕਿਉਂਕਿ ਉਹ ਉਹਦੇ ਵਿੱਚ ਇੰਨੀ ਕੁ ਵਧੀਆ ਤਾਕਤ ਦਾ ਸ਼ਹਿਦ ਹੁੰਦਾ ਹੈ ਕਿ ਉਹ ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਤੇ ਦੂਸਰੀ ਗੱਲ ਇਹ ਹੈ ਵੀ ਇਹਦੇ ਨਾਲ ਕੋਈ ਬੰਦਾ ਮਰਦਾ ਨਹੀਂ। ਹੁਣ ਘਰਾਂ ਦੇ ਵਿੱਚ ਵੇਖੋ ਕਿੰਨੇ ਮਾਵਾਂ ਭੈਣਾਂ ਜਿਨ੍ਹਾਂ ਦਾ ਇਕੱਲਾ ਪੁੱਤਰ ਏ, ਇਕੱਲਾ ਤੁਰ ਗਿਆ। ਕਈ ਐਸੇ ਘਰ ਨੇ ਉਹਨਾਂ ਦੇ ਦੋ ਪੁੱਤਰ ਸੀ, ਦੋਵੇਂ ਦੇ ਦੋਵੇਂ ਤੁਰ ਗਏ। ਤੇ ਜਦੋਂ ਮਾਵਾਂ ਰੋਂਦੀਆਂ ਨੇ, ਬਾਪ ਕੁਰਲਾਉਂਦੇ ਨੇ, ਤੇ ਉਹਨਾਂ ਦੇ ਜਿਹੜੇ ਵੈਣ ਪੈਂਦੇ ਨੇ ਉਹ ਸਾਡੇ ਤੋਂ ਤਾਂ ਸੁਣੇ ਨਹੀਂ ਜਾਂਦੇ। ਅੱਧਾ ਪੰਜਾਬ ਖਾਲੀ ਹੋ ਗਿਆ ਸਿਰਫ ਤੁਹਾਡੇ ਮੰਤਰੀਆਂ ਦੀ ਭੈੜੀ ਸੋਚ ਕਰਕੇ। ਜਦੋਂ ਤੁਸੀਂ ਮੰਤਰੀ ਨਹੀਂ ਹੁੰਦੇ ਉਦੋਂ ਕਹਿੰਦੇ ਅਸੀਂ ਕਰਾਵਾਂਗੇ, ਤੇ ਜਦੋਂ ਤੁਸੀਂ ਕੁਰਸੀ 'ਤੇ ਬਹਿ ਜਾਂਦੇ ਫਿਰ ਪਤਾ ਨਹੀਂ ਤੁਹਾਨੂੰ ਕੀ ਮੌਤ ਪੈਂਦੀ। ਨਵਜੋਤ ਕੌਰ ਸਿੱਧੂ ਆ, ਉਹਨਾਂ ਵੀ ਬਿਆਨ ਦਿੱਤੇ ਕਿ ਖ਼ਸਖ਼ਸ ਦੀ ਖੇਤੀ ਹੋਣੀ ਚਾਹੀਦੀ। ਨਵਜੋਤ ਸਿੰਘ ਸਿੱਧੂ ਆ ਤੇ ਉਹਨੇ ਵੀ ਕਿਹਾ, ਤੇ ਸਾਰੇ ਕਹਿ ਰਹੇ ਨੇ, ਤੇ ਇਸ 'ਤੇ ਤੁਸੀਂ ਅਮਲ ਕਰੋ। ਆ ਪਿੱਛੇ ਜਿਹੇ ਅਸੀਂ ਤੁਹਾਡੇ ਐਮ ਐਲ ਏ ਸਾਹਿਬ ਨੂੰ ਚੰਡੀਗੜ੍ਹ ਸਨਮਾਨਿਤ ਵੀ ਕਰਕੇ ਆਏ ਹਾਂ। ਫਿਰ ਅਸੀਂ ਲੁਧਿਆਣਾ ਦੀ ਯੂਨੀਵਰਸਿਟੀ ਦੇ ਵਿੱਚ ਜਿੰਨੀ ਵਾਰ ਮੇਲਾ ਲੱਗਦਾ ਉੱਥੇ ਵੀ ਅਸੀਂ ਕਾਨਫਰੰਸਾਂ ਕੀਤੀਆਂ ਨੇ, ਨਹੀਂ ਤਾਂ ਤੁਸੀਂ ਯੂਟਿਊਬ 'ਤੇ ਵੇਖ ਸਕਦੇ ਹੋ। ਫਿਰ ਅਸੀਂ ਸ਼ਰਾ ਅਛਪਾਰ ਦੇ ਮੇਲੇ 'ਤੇ ਵੀ ਜਾ ਕੇ ਕਾਨਫਰੰਸਾਂ ਕੀਤੀਆਂ ਨੇ। ਸਿਮਰਜੀਤ ਸਿੰਘ ਮਾਨ ਨੂੰ ਵੀ ਮੰਗ ਪੱਤਰ ਦਿੱਤਾ ਹੋਇਆ, ਐਮ ਐਲ ਏ ਬੱਗੇ ਸਾਹਿਬ ਨੂੰ ਵੀ ਅਸੀਂ ਕਿਹਾ ਸੀ, ਪਰ ਉਹਨਾਂ ਨੇ ਮੰਗ ਪੱਤਰ ਲਿਆ ਨਹੀਂ ਸੀ। ਜਿਹੜਾ ਸਿਮਰਜੀਤ ਸਿੰਘ ਬੈਂਸ ਆ ਉਹਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਹੋਇਆ। ਤੇ ਇਸ ਕਰਕੇ ਹੁਣ ਮੰਗ ਪੱਤਰ ਦੇਣ ਦਾ ਟਾਈਮ ਨਹੀਂ ਹੈ, ਤੁਸੀਂ ਇਹ ਕਿਸੇ ਤਰ੍ਹਾਂ ਲਾਗੂ ਕਰੋ। ਅਗਰ ਤੁਸੀਂ ਡੋਡਿਆਂ ਦੇ ਵੀ ਠੇਕੇ ਖੋਲ੍ਹਦੇ ਹੋ, ਤੁਸੀਂ ਇਹ ਜਿਹੜੀ ਵੇਸਟਿੰਗ, ਇਹਦੀ ਉੱਪਰਲੀ ਵੇਸਟ ਆ, ਉਹ ਜਿੱਥੋਂ ਮਰਜ਼ੀ ਲਿਆਓ, ਚਾਹੇ ਪਾਕਿਸਤਾਨ 'ਚ ਲਿਆਓ, ਚਾਹੇ ਅਫਗਾਨਿਸਤਾਨ 'ਚ ਲਿਆਓ। ਜੇ ਤੁਸੀਂ ਸੌ ਰੁਪਏ ਕਿੱਲੋ ਖਰੀਦਦੇ ਹੋ, ਬੇਸ਼ੱਕ ਪੰਜ ਸੌ ਰੁਪਏ ਦਿਓ, ਅਗਲਾ ਆਵੇ ਆਪਦਾ, ਜਿਵੇਂ ਠੇਕੇ ਤੋਂ ਅਗਲਾ ਸ਼ਰਾਬ ਲੈਂਦਾ, ਜਿਹਨੂੰ ਜ਼ਰੂਰਤ ਉਹ ਲਊਗਾ।
ਸ਼ਰਾਬ ਦੀ ਹੁਣ ਠੇਕੇ ਤੁਸੀਂ ਗਲੀ ਗਲੀ ਤੇ ਖੋਲ੍ਹੇ ਨੇ, ਜਿਹਨੂੰ ਜ਼ਰੂਰਤ ਹੁੰਦੀ ਉਹੀ ਲੈਂਦਾ, ਦੂਜਾ ਕੋਈ ਨਹੀਂ ਲੈਂਦਾ। ਰੋਜ਼ ਕਿੰਨੇ ਆਦਮੀ ਕੋਲੋਂ ਠੇਕੇ ਦੇ ਮੂਹਰਿਓਂ ਲੰਘਦੇ ਨੇ। ਕਦੀ ਹਰ ਇੱਕ ਬੰਦਾ ਉੱਥੇ ਖੜ੍ਹਿਆ ਠੇਕੇ 'ਤੇ ਵੀ ਇੱਥੇ ਸ਼ਰਾਬ ਦਾ ਠੇਕਾ ਵੀ ਇੱਥੋਂ ਅਸੀਂ ਵੀ ਲਈ ਜਾਈਏ? ਜਿਹੜਾ ਸ਼ਰਾਬ ਪੀਂਦਾ ਹੈ ਨਾ, ਉਹੀ ਲੈਂਦਾ, ਦੂਜਾ ਨਹੀਂ ਲੈਂਦਾ। ਹਜ਼ਾਰਾਂ ਦੁਨੀਆ ਉਹਦੇ ਮੂਹਰੋਂ ਉਂਝ ਲੰਘੀ ਜਾਂਦੀ। ਹੁਣ ਭੰਗ ਆ ਆਪਣੇ, ਉਹ ਹਰ ਘਰਾਂ ਦੇ ਦਾਲੇ ਨੇੜੇ ਰੋਡਾਂ ਦੇ ਉੱਤੇ ਬਹੁਤ ਖੜ੍ਹੀ ਹੈ। ਕਿੰਨੇ ਕੁ ਬੰਦੇ ਵੇਖੇ ਕਿ ਭੰਗ ਦੇ ਬੂਟਿਆਂ ਦੇ ਕੋਲੇ ਬੈਠੇ ਵੀ? ਸਾਰੀ ਇਹ ਸਾਰਾ ਪੰਜਾਬ ਹੁਣ ਭੰਗ ਹੀ ਖਾਈ ਜਾਂਦਾ। ਅਸੀਂ ਤਾਂ ਕਦੀ ਨਹੀਂ ਕਿਸੇ ਨੂੰ ਵੇਖਿਆ ਕਿ ਭੰਗਾਂ ਦੇ ਬੂਟਿਆਂ ਦੇ ਕੋਲੇ ਬੰਦੇ ਬੈਠੇ। ਚੀਜ਼ ਉਸੇ ਉਹੀ ਜ਼ਿਆਦਾ ਉਹਦੀ ਚੋਰੀ ਹੁੰਦੀ ਹੈ ਜਿਹੜੀ ਚੀਜ਼ ਘੱਟ ਹੋਵੇ। ਜਦੋਂ ਇਹਦੀ ਆਮ ਖੇਤੀ ਹੋਵੇਗੀ ਤਾਂ ਕੋਈ ਨਹੀਂ ਇਹਨੂੰ ਪੁੱਛੇਗਾ। ਸੋ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਪਾਣੀ,ਜਵਾਨੀ,ਕਿਸਾਨੀ ਬਚਾਉਣੀ ਹੈ ਤੇ ਖ਼ਸਖ਼ਸ ਦੀ ਖੇਤੀ ਬਾਰੇ ਗੌਰ ਕਰੋ, ਕਿਉਂਕਿ ਅੱਗੇ ਬਾਦਲ ਸਰਕਾਰ ਨੇ ਵੀ ਸਾਨੂੰ ਵਾਅਦਾ ਕਰਕੇ ਮੁੱਕਰ ਗਏ। ਹੁਣ ਉਹਨਾਂ ਦਾ ਹਾਲ ਦੇਖੋ ਬਾਦਲ ਸਰਕਾਰ ਦਾ ਕੀ ਹੋਇਆ। ਫਿਰ ਸਾਡੇ ਨਾਲ ਕਾਂਗਰਸ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਮੰਗ ਪੂਰੀ ਕਰਾਂਗੇ। ਉਹ ਦੇਖ ਲਓ ਉਸ ਸਰਕਾਰ ਦਾ ਕੀ ਹਾਲ ਹੋਇਆ। ਫਿਰ ਤੁਸੀਂ ਵੀ ਸਾਡੇ ਨਾਲ ਸੰਗਰੂਰ ਵਾਅਦਾ ਕੀਤਾ ਸੀ, ਮੈਨੂੰ ਜਿਤਾਓ, ਮੈਂ ਤੁਹਾਡੀ ਮੰਗ ਜਿਹੜੀ ਇਹ ਕਰਾਂਗਾ। ਤੇ ਹੁਣ ਉਹੀ ਗੱਲ ਹੈ ਨਾ, ਆ ਹੁਣ ਦੁਬਾਰਾ ਵਿਸ਼ਵਾਸ ਕੀਤਾ, ਜਲੰਧਰ ਤੁਹਾਨੂੰ ਫੇਰ ਜਿਤਾਇਆ। ਆ ਜਲੰਧਰ ਵਾਲੀ ਚੋਣ ਤੇ ਤਾਂ ਤੁਹਾਨੂੰ ਜਿਤਾਇਆ ਹੈ ਕਿ ਤੁਸੀਂ ਸਾਡੇ ਵਾਲਾ ਜਿਹੜਾ ਕੰਮ ਹੈ, ਜਿਹੜਾ ਰਹਿੰਦੀ ਸਾਡੀ ਮੰਗ ਹੈ, ਪੂਰੀ ਕਰੋ। ਤੇ ਨਹੀਂ ਤਾਂ ਫਿਰ ਅੱਗੇ ਵੋਟਾਂ ਆਉਣ ਵਾਲੀਆਂ, ਫਿਰ ਤੁਸੀਂ ਆਪ ਸਮਝਦਾਰ ਜੇ ਤੇ ਸਾਡੇ ਬਜ਼ੁਰਗਾਂ ਬਾਰੇ ਤੁਸੀਂ ਕੁਛ ਨਾ ਕੁਛ ਸੋਚੋ। ਜਦੋਂ ਕਾਨੂੰਨ ਇੱਕ ਆ ਤੇ ਫਿਰ ਬਾਕੀ ਸਟੇਟਾਂ ਵਿੱਚ ਤੁਸੀਂ ਬੀਜ ਸਕਦੇ ਹੋ, ਫਿਰ ਪੰਜਾਬ ਵਿੱਚ ਕਿਉਂ ਪਰਚੇ ਦਰਜ ਕੀਤੇ ਜਾਂਦੇ ਨੇ? ਚੱਲ ਜੇ ਤੁਸੀਂ ਹੋਰ ਵੀ ਨਹੀਂ ਕੁਛ ਕੁਛ ਵੀ ਨਹੀਂ ਤੁਸੀਂ ਕਰ ਸਕਦੇ, ਘੱਟੋ ਘੱਟ ਇਹਨੂੰ N D P T act ਚੋਂ ਤਾਂ ਬਾਹਰ ਕੱਢੋ ਨਾ। ਜਿਹੜਾ ਐਕਟ ਲਾਇਆ ਹੈ, ਤੁਸੀਂ ਫੜ ਕੇ ਪਰਚਾ ਕਰ ਦਿੰਦੇ ਹੋ। ਕਮ ਸੇ ਕਮ ਇਹੀ ਐਕਟ ਪਾਸ ਕਰ ਦਿਓ ਕਿ ਬੰਦਾ ਕੋਈ ਵੀ ਬਜ਼ੁਰਗ ਜਾਂ ਕੋਈ ਵੀ ਆਪਦਾ ਖਾਣ ਲਈ ਲੈ ਕੇ ਆਉਂਦਾ, ਦੋ ਕਿੱਲੋ ਤਿੰਨ ਕਿੱਲੋ ਲੈ ਕੇ ਆਉਂਦਾ, ਤੇ ਉਹਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ। ਤੇ ਇਹ ਤੁਸੀਂ ਅਸੀਂ ਬਹੁਤ ਤੁਹਾਨੂੰ ਸਾਰੀ ਗੱਲਾਂ ਦਾ ਨਿਚੋੜ ਤੁਹਾਨੂੰ ਦੱਸਤਾ। ਅੱਗੇ ਭਗਵੰਤ ਸਿੰਘ ਮਾਨ ਜੀ, ਤੁਹਾਡੀ ਮਰਜ਼ੀ ਹੈ ਤੇ ਜਿਹਦੇ ਕੋਲ ਵੀ ਜਾਂਦਾ ਹੈ ਲੈਟਰ, ਤੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮੁੱਖ ਮੰਤਰੀ ਤੀਕਰ ਪਹੁੰਚਦਾ ਕਰੇ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ ਜੀ।
Thank you.